ਕਮ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਪੰਜ ਵਿਅਕਤੀ ਸੀਗੇ ਜਿਹੜੇ ਕਿ ਉਹਨਾਂ ਕੋਲ ਇੱਕ ਗੱਡੀ ਸੀਗੀ ਉਹ ਗੱਡੀ ਦੇ ਵਿੱਚ ਸਵਾਰ ਹੋ ਕੇ ਉਹ ਥਾਣਾ ਥਰਮਲ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ ਤੇ ਉਹਨਾਂ ਕੋਲ ਕੁਝ ਸ਼ਾਰਪੇਜ ਵਿਪਨ ਵੀ ਸੀਗੇ ਤੇ ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀਗੇ ਸੋ ਅਕੋਰਡਿੰਗਲੀ ਅਸੀਂ ਇਸ ਇਨਫੋਰਮੇਸ਼ਨ ਤੇ ਮੁਕੱਦਮਾ ਨੰਬਰ 117 ਥਾਣਾ ਥਰਮਲ ਦਰਜੇਸ਼ਟਰ ਕੀਤਾ ਅੰਡਰ ਸੈਕਸ਼ਨ 111 ਸਬਸੈਕਸ਼ਨ 3 ਬੀ ਐਨ ਐਸ ਦੇ ਤਹਿਤ ਉਸ ਤੋਂ ਬਾਅਦ ਜਿਹੜੀ ਸਾਡੀ ਟੀਮ ਵੱਲੋਂ ਜਿਹੜੀ ਮੌਕੇ ਦੇ ਉੱਪਰ ਰੇਡ ਕੀਤੀ ਗਈ ਤਾਂ ਇਹ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਮੌਕੇ ਦੇ ਉੱਪਰ ਅਸੀਂ ਗ੍ਰਿਫਤਾਰ ਕੀਤੇ ਜਿਦੇ ਵਿੱਚ ਇਹ ਆਕਾਸ਼ਦੀਪ ਆਸ਼ੂ ਜਿਸ ਦੇ ਉੱਪਰ ਪਹਿਲਾਂ ਤੋਂ 4 ਮੁਕੱਦਮੇ ਦਰਜ ਨੇ ਤੇ ਖਿਆਲੀ ਵਾਲੇ ਪਿੰਡ ਦਾ ਰਹਿਣ ਵਾਲਾ ਹੈ ਸੈਕੰਡ ਦੋਸ਼ੀ ਸੰਦੀਪ ਸਟੈਲੀ ਇਹਦੇ ਉੱਪਰ ਦੋ ਮੁਕਦਮੇ ਦਰਜ ਨੇ 3 ਇਸ ਵੀਰ ਦਵਿੰਦਰ ਏਲੀਅਸ ਗੁਰੂ ਇਹਦੇ ਉੱਪਰ ਦੋ ਮੁਕਦਮੇ ਦਰਜ ਨੇ 3 ਇਸ ਰਾਜ ਤਿਲਕ ਐਂਡ ਰਮਨਦੀਪ ਇਹ ਪੰਜੋ ਜਿਹੜੇ ਦੋਸ਼ੀ ਨੇ ਇਹਨਾਂ ਦੇ ਉੱਪਰ ਵਿੱਚ ਜਿਨ੍ਹਾਂ ਦੇ ਉੱਪਰ ਪਹਿਲਾਂ ਮੁਕਦਮੇ ਦਰਜ ਨੇ ਇਹ ਪੰਜ ਦੋਸ਼ੀ ਜਿਹੜੇ ਸੀਗੇ ਕੱਲ ਇਹ ਸ਼ਾਰਪੇਜਡ ਵੈਪਨ ਦੇ ਨਾਲ ਅਸੀਂ ਗ੍ਰਿਫਤਾਰ ਕੀਤੇ ਆ ਸੋ ਅਕੋਰਡਿੰਗਲੀ ਅਸੀਂ ਥਾਣਾ ਥਰਮਲ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਬਾਕੀ ਜਿਹੜੀ ਇਹਨਾਂ ਦੀ ਪੁਸ਼ਕਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਸ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ